ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਜੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਜਦੋਂ ਕੈਦ ਕੀਤਾ ਹੋਇਆ ਸੀਗਾ, ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਦਾ ਲੰਗਰ ਛਕਾਇਆ ਸੀਗਾ। ਸੋ ਉਹ ਦੁੱਧ ਦੇ ਲੰਗਰ ਅੱਜ ਵੀ ਉਸੇ ਤਰ੍ਹਾਂ ਚੱਲਦੇ ਆ। ਸੰਗਤ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਵਿੱਚ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਉਹਨਾਂ ਦੀ ਯਾਦ ਵਿੱਚ ਅੱਜ ਵੀ ਦੁੱਧ ਦੇ ਲੰਗਰ ਲੱਗਦੇ ਆ ਤੇ ਆਉਣ ਜਾਣ ਵਾਲੀਆਂ ਸੰਗਤਾਂ ਠੰਡ ਵਿੱਚ ਛਕਦੀਆਂ। ਸੋ ਨਗਰ jamsher ਦੇ ਵਿੱਚ ਵੀ ਅੱਜ ਦੁੱਧ ਦੇ ਲੰਗਰ ਲਾਏ ਗਏ ਆ ਜੀ। ਗਰਮ ਦੁੱਧ ਦੇ ਲੰਗਰ ਲਾਏ ਗਏ ਆ, ਨਾਲ ਬਿਸਕੁਟਾਂ ਦਾ ਪ੍ਰਸ਼ਾਦ ਆ ਜੀ। ਸੋ ਆਉਣ ਜਾਣ ਵਾਲੀ ਸੰਗਤ ਜਿਹੜੀ ਆ ਉਹ ਛਕ ਰਹੀ ਆ ਤੇ ਸਿਜਦਾ ਕਰ ਰਹੀ ਆ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਇਹ ਸੇਵਾ ਨੂੰ, ਜਿਸ ਸੇਵਾ ਕਰਕੇ ਉਹਨਾਂ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀਗਾ। ਸੋ ਵੱਡੀ ਸ਼ਹਾਦਤ ਦਿੱਤੀ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ। ਨਗਰ jamsher ਵੱਲੋਂ ਵੀ ਸਮੂਹ ਨਗਰ ਨਿਵਾਸੀਆਂ ਵੱਲੋਂ ਰਲ ਮਿਲ ਕੇ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ ਹੈ ਜੀ। ਤੇ ਇਸ ਸਾਲ 2024 ਦੇ ਵਿੱਚ ਵੀ ਉਹ ਲੰਗਰ ਅੱਜ ਸਟਾਰਟ ਹੋਇਆ ਆ। ਸੋ ਨਗਰ ਨਿਵਾਸੀ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਹੋਰ ਸਾਰੇ ਪਤਵੰਤੇ ਸੱਜਣ ਰਲ ਮਿਲ ਕੇ ਲੰਗਰ ਵਿੱਚ ਸੇਵਾ ਕਰਦੇ ਆ ਸਾਰੇ ਮਾਈ ਭਾਈ। ਤੇ ਆਉਣ ਜਾਣ ਵਾਲੇ ਰਾਹੀਆਂ ਨੂੰ ਰੋਕ ਕੇ ਦੁੱਧ ਦੇ ਲੰਗਰ ਛਕਾਏ ਜਾ ਰਹੇ ਆ। ਸੇਵਾਦਾਰ ਲੱਗੇ ਹੋਏ ਆ ਜੀ।
ਤੁਹਾਨੂੰ ਫੋਨ ਕੀਤਾ, ਮੈਂ ਕਿਹਾ ਬਿਜੀ ਲੱਗਦੇ ਇਸ ਭਾਜੀ ਵੀ ਪਰਸੋਂ।
ਆਜੋ ਲਾਗੇ ਆਜੋ ਸਾਰੇ ਜਣੇ।
ਵਾਹਿਗੁਰੂ ਵਾਹਿਗੁਰੂ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਲਈ ਧਿਆਏ। ਸ੍ਰੀ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਹੋਏ ਸਹਾਇ। ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ ਸਿਮਰੋ ਸਿਮਰੋ ਗੁਰੂ ਹਰਿਰਾਏ। ਗੁਰੂ ਹਰਕ੍ਰਿਸ਼ਨ ਜੀ ਧਿਆਈ, ਗੁਰੂ ਜੀ ਧਿਆਏ, ਗੁਰੂ ਤੇਗ ਬਹਾਦਰ ਜੀ ਸਿਮਰਿਏ। ਤਾਂ ਨੌ ਜਾਵੇ ਤਾਂ ਸਭ ਨੂੰ ਤੇ ਆਪਣੇ ਪਾਤਸ਼ਾਹ ਸਾਹਿਬ ਜੀ ਨਾਈ ਸਭ ਤੇ ਹਮੇਸ਼ਾ ਯਹਾਂ ਪਾਤਸ਼ਾਹ ਗੁਰੂ ਸਿੰਘ ਨਿਰੰਕਾਰ ਜੀ ਕੇ ਪਾਠ ਦਾ ਦਾ ਧੰਨ Khalsa ਸਾਹਿਬ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ। ਵੇਖ ਅਣਡਿੱਠ ਕੀਤਾ ਤੇ ਪਿਆਰਿਆਂ ਸੱਜਣਾਂ ਪਿੱਛੇ ਕਮਾਈ ਧਿਆਨ ਤੇ Khalsa ਸਾਹਿਬ। ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਇਹਨਾਂ ਸਿੰਘਾਂ ਸਿੰਘਣੀਆਂ ਧਰਮ ਨੇ ਸੀਸ ਵਿੱਚ ਬੰਦ ਬੰਦ ਕਰ ਖੋਪੜੀਆਂ ਦੇ ਤਨ ਵਾਲਿਆਂ ਚਲਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨੇ ਹੈ sikhi ਸਿਰ ਕੇਸਾਂ ਸਵਾਸਾਂ ਸੰਗ ਨਿਭਾਈ। ਇਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਤੇ Khalsa ਸਾਹਿਬ। ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਪੰਜਾਂ ਤਖਤਾਂ ਤੋਂ ਵੱਧ ਗੁਰਦੁਆਰਿਆਂ ਧਿਆਨ ਤੇ Khalsa ਸਾਹਿਬ।
ਜੀ ਵਾਹਿਗੁਰੂ ਵਾਹਿਗੁਰੂ। ਇਸ ਸਮੇਂ ਸਰਬੱਤ Khalsa ਜੀ ਕੀ ਅਰਦਾਸ ਹੈ ਜੀ। ਸਰਬੱਤ Khalsa ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਾਂ ਜਾਂ Khalsa ਜੀ ਸਾਹਿਬ ਤਾਂ ਤਾਂ ਇਸਿਆ ਦੇਖ ਤੇ ਫਤਿਹ ਬਿਰਦ ਕੀ ਪੈ ਪੰਥ ਕੇ ਜੀ ਸੀ ਸਾਹਿਬ ਜੀ ਸਾਹਿਬ। Khalsa ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸੀ ਦਾਨ, ਨਾਮ ਦਾ ਸ਼੍ਰੀ ਅੰਮ੍ਰਿਤਸਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ ਧਰਮ ਕਾ ਜੈਕਾਰ Khalsa ਸੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮਤ ਕੈਸਾ ਆਸਾ ਆਪ ਆਪ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਦੇ ਆਸਨੇ ਰਾਸਤ ਗੁਰੂ ਸਤਿ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਚਰਨਾਂ ਦਾਸ ਬੇਨਤੀ ਜੋੜੀ ਫਰਿਆਦ ਸੱਚੇ ਪਿਤਾ ਵਾਹਿਗੁਰੂ ਜੀ, ਆਪ ਵੀ ਸਾਰੇ ਨਗਰ ਨੂੰ ਉਦਮ ਉਪਰਾਲਾ ਬਖਸ਼ਿਆ, ਸਾਰੇ ਨਗਰ ਰਲ ਮਿਲ ਕੇ ਧੰਨ ਧੰਨ ਮਾਤਾ ਗੁਜਰੀ ਜੀ, ਧੰਨ ਧੰਨ ਸਾਹਿਬਜ਼ਾਦੇ ਸਾਹਿਬ, ਸਾਰਿਆਂ ਦੇ ਜੋ ਮਹਿਤਾ ਜੋ ਮੋਤੀ ਲਾਲ ਮਹਿਰਾ ਨੇ ਅੱਜ ਦੇ ਦਿਨ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਆਪ ਜੀ ਮਿਹਰ ਸਦਕਾ ਸਾਰੀ ਹੀ ਸੰਗਤ ਆਪ ਹੀ ਰਲ ਮਿਲ ਕੇ ਦੁੱਧ ਦੇ ਲੰਗਰ ਸ਼ੁਰੂ ਕਰਨ ਲੱਗੇ ਹਨ। ਆਪ ਸਿਰ ਤੇ ਮਿਹਰ ਭਰੇ ਹੱਥ ਆਪ ਵੀ ਛਕਣਾ, ਸੰਗਤਾਂ ਨੂੰ ਛਕਣ ਦਾ ਬਲ ਬੁੱਧੀ ਬਖਸ਼ਣੀ। ਦੁੱਧ ਆਪ ਜੀ ਦੇ ਚਰਨਾਂ ਵਿੱਚ ਤਿਆਰ ਹੈ, ਆਪ ਭੋਗ ਲਾਓ। ਭੋਗ ਲੱਗਿਆ ਦੁੱਧ ਤੇ ਹੋਰ ਪਦਾਰਥ ਸਜ ਕੇ ਹਾਜ਼ਰ ਹਨ। ਸੰਗਤ ਵੀ ਵਰਤਾਉਣ ਦੀ ਆਗਿਆ ਬਖਸ਼ੋ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ Khalsa.
ਵਾਹਿਗੁਰੂ ਜੀ ਕੀ ਫਤਿਹ। ਇੱਧਰ ਪਿੱਛੇ ਵੀ ਸੇਵਾਦਾਰ ਲੱਗੇ ਹੋਏ ਜੀ, ਛੁਆਰੇ ਕੱਟਣ, ਇਲਾਇਚੀਆਂ, ਬਦਾਮਾਂ ਵਾਲਾ ਦੁੱਧ ਜਿਹੜਾ ਇਹ ਸਾਡਾ ਗੋਪੀ ਵੀ। ਗੋਪੀ ਬਾ, ਕੀ ਹਾਲ ਚਾਲ ਆ ਜੀ? ਲੱਗੇ ਸੇਵਾ ਤੇ।
ਹੈਗੀ ਆ ਟ੍ਰੇਨ ਵਿੱਚ।
ਕਿਦਾਂ ਅੰਕਲ ਜੀ? ਸਤਿ ਸ਼੍ਰੀ ਅਕਾਲ। ਚਲੋ ਆ ਜਾਓ। ਆਉਂਦੇ ਜਾਂਦੇ ਰਾਹੀਆਂ ਨੂੰ ਰੋਕ।
ਸੋ ਸੰਗਤ ਨਾਲ ਨਾਲ ਦੁੱਧ ਛਕ ਰਹੀ ਆ, ਨਾਲ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਅਜੁੱਤੀ ਸ਼ਹਾਦਤ ਨੂੰ ਯਾਦ ਕਰ ਰਹੀ ਆ ਜੀ। ਸਾਡੇ ਭਾਈ ਸਾਹਿਬ, ਹੋਰ ਵੀ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਆਉਣ ਜਾਣ ਵਾਲੇ ਰਾਹੀ ਨਾਲ ਨਾਲ ਦੁੱਧ ਛਕ ਰਹੇ ਆ, ਨਾਲ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਯਾਦ ਕਰ ਰਹੇ ਆ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ, ਮਾਤਾ ਗੁਜਰ ਕੌਰ ਦੀ ਅਜੁੱਤੀ ਸ਼ਹਾਦਤ ਨੂੰ ਯਾਦ ਕਰ ਰਹੇ ਆ। ਇਹੋ ਜਿਹੀ ਲਾਸਾਨੀ ਸ਼ਹੀਦੀ ਸ਼ਾਇਦ ਦੁਨੀਆ ਤੇ ਹੋਰ ਕੋਈ ਨਹੀਂ। ਹੋਰ ਬਾ ਕੀ ਹਾਲ ਆ? ਠੀਕ ਆ। ਇਹ ਸਾਡਾ ਪੀਤਾ ਵੀਰ ਟੈਂਪੂ ਟਰੈਵਲ ਲੈ ਕੇ ਜਾ ਰਿਹਾ ਆ। ਤੇ ਸੇਖੋ ਸਾਹਿਬ, ਸਾਹਿਬ ਕੀ ਹਾਲ ਚਾਲ ਆ? ਬਿਸਕੁਟਾਂ ਦੇ ਲੰਗਰ ਨਾਲ ਬਿਸਕੁਟ ਜੀ, ਬਿਸਕੁਟਾਂ ਦਾ ਲੰਗਰ ਨਾਲ ਗਰਮਾ ਗਰਮ ਦੁੱਧ। ਸਾਡੇ ਚਾਚਾ ਜੀ ਲੱਗੇ ਹੋਏ। ਚਾਚਾ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਇਧਰ ਮਲਕੀਤ ਸਿੰਘ।
ਵਾਹਿਗੁਰੂ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਉਹ ਇੱਧਰ ਸਾਡੇ ਅੰਕਲ ਜੀ ਸਾਡੇ।
ਹਾਂ, ਸਤਿ ਸ਼੍ਰੀ ਅਕਾਲ ਜੀ।
ਰੋਜ਼ ਆ, ਰੋਜ਼ ਦੁੱਧ ਲਿਆਓ ਬਾਬਾ, ਇੱਥੇ ਫੜਾ ਦਿਓ ਇਹਨੂੰ।
ਬਾਬਾ ਮੈਨੂੰ ਫੜਾ, ਮੈਂ ਚੜਦਾ ਪ੍ਰਸ਼ਾਦ ਦੇਣ।
ਹੋਰ ਪ੍ਰਸ਼ਾਦ ਖਾਓ ਯਾਰ। ਆਓ ਬਾਕੀ ਹਾਲ ਚਾਲ ਆ? ਛਕੋ ਦੁੱਧ ਛਕੋ ਮੇਰਾ ਭਰਾ, ਠੀਕ ਠਾਕ ਆ?
ਉਹ ਸ਼ੇਖਰ ਲੈ ਲਾ ਜਾ ਕੇ ਉੱਥੇ।
ਪੀਲਾ ਪੀਲਾ ਯਾਰ, ਪੀਲਾ ਛੱਡਣਾ ਨਹੀਂ।
ਹੁਣ ਪੀਣਾ ਹੀ ਆ।
ਫੜਾ ਫੜਾ, ਜੇਬੀ ਜੇਬੀ ਪਾ ਦੇ ਜੀ। ਉਹ ਭਾਈ ਨੂੰ ਹੋਰ ਦੇ ਭਾਈ, ਹੋਰ ਚਾਹੀਦਾ ਲੈ ਲਾ ਭਾਜੀ।
ਇਹ ਆਪਣੇ ਪਰਮਜੀਤ ਸਿੰਘ Khalsa ਜੀ ਸੇਵਾ ਕਰ ਰਹੇ ਆ ਦੁੱਧ ਦੀ।
ਪਾਣੀ ਪਾਉਣਾ ਹੋਰ ਥੋੜ੍ਹਾ ਜਿਹਾ।
ਜੇ ਤੂੰ ਖਿੱਚਣੀ ਤਾਂ ਮੇਰੇ ਫੋਨ ਤੇ ਫੋਟੋ ਖਿੱਚ ਕੇ ਭੇਜ।
ਤੂੰ ਪੀ ਲਿਆ?